ਸਨਮਾਨਯੋਗ ਗੁਰਬਾਣੀ ਪ੍ਰੇਮੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵੀਚਾਰ ਦੇ ਇਸ 14ਵੇਂ ਐਪੀਸੋਡ ਵਿੱਚ ਅੱਜ ਆਪਾਂ ਜਪੁ ਜੀ ਸਾਹਿਬ ਜੀ ਦੀ ਪਾਵਨ ਬਾਣੀ ਦੀ 12ਵੀਂ ਅਤੇ 13ਵੀਂ ਪੌੜੀ ਦੀ ਵਿਚਾਰ ਕਰਨ ਦਾ ਯਤਨ ਕਰਨਾ ਹੈ। ਪਹਿਲੇ ਆਪ ਜੀ ਪਾਠ ਸਰਵਣ ਕਰੋ, ਫਿਰ ਵਿਚਾਰ ਵਿੱਚ ਜੁੜਦੇ ਹਾਂ। ਮੰਨੇ ਕੀ ਗਤ ਕਹੀ ਨ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਕਾਗਦ ਕਲਮ ਨ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵੀਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ। ਮੰਨੈ ਮੁਹ ਚੋਟਾਂ ਨ ਖਾਏ, ਮੰਨੈ ਜਮ ਕੈ ਸਾਥ ਨ ਜਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਨੇ ਦੀਆਂ ਪੌੜੀਆਂ ਤੋਂ ਪਹਿਲਾਂ ਸੁਣੇ ਦੀਆਂ ਪੌੜੀਆਂ ਦੀ ਵਿਚਾਰ ਆਪਾਂ ਕਰ ਰਹੇ ਸਾਂ, ਤੇ ਸੁਣਨ ਦੇ ਸੰਬੰਧ ਵਿੱਚ ਜੋ ਵਿਸ਼ੇਸ਼ ਨੁਕਤਾ ਆਪਣੇ ਸਾਹਮਣੇ ਆਇਆ ਸੀ, ਉਹ ਸੀ ਸੁਰਤ। ਸੁਰਤ ਟਿਕਾ ਕੇ ਹੀ ਕੋਈ ਸੁਣ ਸਕਦਾ ਹੈ, ਪਰ ਮੰਨਣ ਤੇ ਸੁਣਨ ਵਿੱਚ ਇੱਕ ਬੁਨਿਆਦੀ ਫਰਕ ਬਹੁਤ ਸਮਝਣ ਵਾਲਾ ਹੈ। ਕੰਨ ਤਾਂ ਸੁਣ ਸਕਦੇ ਨੇ ਜੇ ਕੋਈ ਕਹਿਣ ਵਾਲਾ ਵੀ ਹੋਵੇ। ਕਹੇ ਕੋਈ ਸੁਣਨ ਕੰਨ, ਜੇ ਕੋਈ ਕਹਿਣ ਵਾਲਾ ਨਾ ਹੋਵੇ ਤਾਂ ਕੰਨ ਸੁਣਨ ਕਿਵੇਂ? ਇਸ ਲਈ ਕੰਨ ਮੁਹਤਾਜ ਨੇ, ਇਹਨਾਂ ਨੂੰ ਕੋਈ ਬਿਆਨ ਕਰਨ ਵਾਲਾ ਚਾਹੀਦਾ ਹੈ ਤਾਂ ਕਿ ਇਹ ਸੁਣ ਸਕਣ। ਲੇਕਿਨ ਜਿੱਥੇ ਸਵਾਲ ਮੰਨਣ ਦਾ ਆਉਂਦਾ ਹੈ, ਉਹ ਸਥਿਤੀ ਇਸ ਤੋਂ ਬਹੁਤ ਅੱਗੇ ਦੀ ਹੈ। ਇੱਥੇ ਕਿਸੇ ਦੂਜੇ ਦੀ ਜ਼ਰੂਰਤ ਨਹੀਂ, ਨਾ ਕਿਸੇ ਜੰਤਰ ਦੀ, ਉਪਕਰਨ ਦੀ, ਨਾ ਕਿਸੇ ਵਿਅਕਤੀ ਦੀ। ਲੇਕਿਨ ਹੈਰਾਨੀ ਦੀ ਗੱਲ ਹੈ ਕਿ ਆਮ ਤੌਰ ਤੇ ਅਸੀਂ ਸੁਣਦੇ ਸਾਰੇ ਹਾਂ, ਪਰ ਜਦੋਂ ਮੰਨਣ ਦਾ ਪ੍ਰਸ਼ਨ ਸਾਹਮਣੇ ਆਉਂਦਾ ਹੈ ਤਾਂ ਬਹੁਤੀ ਵਾਰੀ ਸਾਡੀ ਜ਼ੁਬਾਨ ਤੋਂ ਇਹੀ ਨਿਕਲਦਾ ਹੈ, ਜੀ ਉਪਦੇਸ਼ ਤਾਂ ਸੁਣਿਆ ਪਰ ਮੰਨਣਾ ਬੜਾ ਕਠਿਨ ਹੈ। ਸਾਨੂੰ ਇੰਨੀ ਵੀ ਸਮਝ ਨਹੀਂ ਆਉਂਦੀ ਕਿ ਅਸੀਂ ਦੋਸ਼ ਕਿਸ ਨੂੰ ਦੇ ਰਹੇ ਹਾਂ। ਸੁਣਨ ਵਾਸਤੇ ਤਾਂ ਚਲੋ ਮੰਨਿਆ ਕਿ ਕੋਈ ਕਹੇ ਤਾਂ ਸੁਣਾਂਗੇ, ਦੂਜੇ ਉੱਪਰ ਨਿਰਭਰ ਕਰਦਾ ਹੈ, ਲੇਕਿਨ ਮੰਨਣ ਵਾਸਤੇ ਤਾਂ ਦੂਜੇ ਦੀ ਕਹਾਣੀ ਹੈ ਹੀ ਨਹੀਂ। ਆਪਣਾ ਮਨ ਹੈ, ਇਸ ਨੂੰ ਮੰਨਣ ਦੀ ਕਲਾ ਆਉਣੀ ਚਾਹੀਦੀ ਹੈ। ਅੱਛਾ, ਇੱਕ ਹੋਰ ਕਹਾਣੀ ਹੈ। ਜੋ ਉਪਦੇਸ਼ ਅਸੀਂ ਸੁਣਦੇ ਹਾਂ, ਸਾਰੇ ਹੀ ਆਖਦੇ ਹਾਂ ਕਿ ਹੈ ਬੜਾ ਉੱਤਮ, ਜ਼ਿੰਦਗੀ ਸਵਾਰ ਦੇਣ ਵਾਲਾ ਹੈ, ਪਰ ਨਾਲ ਹੀ ਆਖ ਦਿੰਦੇ ਹਾਂ ਮੰਨਣਾ ਬੜਾ ਕਠਿਨ ਹੈ, ਮੰਨਿਆ ਨਹੀਂ ਜਾਂਦਾ। ਅਜੀਬ ਕਹਾਣੀ ਹੈ। ਆਪਣੇ ਆਪ ਪ੍ਰਤੀ ਵੀ ਮਨੁੱਖ ਇੰਨਾ ਬੇਈਮਾਨ ਹੈ ਜਿਸ ਦਾ ਹਿਸਾਬ ਨਹੀਂ। ਮੰਨਣ ਵਾਸਤੇ ਤੁਸੀਂ ਕਿਸੇ ਦੂਜੇ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ ਕਿ ਮੈਂ ਇਸ ਲਈ ਨਹੀਂ ਮੰਨ ਸਕਿਆ ਕਿ ਸਮਾਜ ਐਸਾ ਸੀ, ਕਿ ਬਾਕੀ ਲੋਕ ਇਸ ਤਰ੍ਹਾਂ ਦੇ ਸਨ। ਇਹ ਤਾਂ ਤੇਰਾ ਪਰਸਨਲ ਮਾਮਲਾ ਹੈ। ਇਸੇ ਲਈ ਸਤਿਗੁਰੂ ਜੀ ਨੇ ਬਾਣੀ ਅੰਦਰ ਇਹ ਫਰਮਾਨ ਕੀਤਾ ਹੈ, ਦੱਦੈ ਦੋਸ਼ ਨਾ ਦੇਊ ਕਿਸੈ, ਦੂਜਿਆਂ ਨੂੰ ਦੋਸ਼ ਨਾ ਦੇਈਂ। ਦੱਦੈ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਅਸੀਂ ਆਮ ਤੌਰ ਤੇ ਦੂਜਿਆਂ ਨੂੰ ਦੋਸ਼ੀ ਠਹਿਰਾਉਂਦੇ ਹਾਂ, ਸਮਾਜ ਦਾ ਵਤੀਰਾ ਐਸਾ ਹੈ ਜੀ, ਜੇ ਬਿਲਕੁਲ ਹੀ ਭਲੇ ਮਾਨਸ ਬਣ ਗਏ ਤਾਂ ਕੀ ਬਣੇਗਾ? ਨਹੀਂ, ਬਣ ਕੇ ਤਾਂ ਦੇਖੋ। ਸਮਾਜ ਦਾ ਠੇਕਾ ਸਾਡੇ ਪਾਸ ਨਹੀਂ, ਆਪਣਾ ਤਾਂ ਹੈ। ਸਮਾਜ ਦੇ ਕਰਮ ਦਾ ਹਿਸਾਬ ਮੈਂ ਥੋੜ੍ਹੀ ਦੇਣਾ ਹੈ, ਮੈਂ ਆਪਣੇ ਕਰਮ ਲਈ ਜ਼ਿੰਮੇਵਾਰ ਹਾਂ। ਤੇ ਸੱਚ ਇਹ ਹੈ, ਦਰਗਾਹ ਦੀ ਗੱਲ ਵੀ ਇੱਕ ਪਾਸੇ ਰਹਿਣ ਦਿਓ, ਇਸ ਜ਼ਿੰਦਗੀ ਵਿੱਚ ਹੁਣੇ ਵਰਤਣ ਵਾਲੀ ਘਟਨਾ ਦੇਖੋ। ਜਿਸ ਵੇਲੇ ਕ੍ਰੋਧ ਨਾਲ ਮੈਂ ਭਰਦਾ ਹਾਂ, ਅੱਗ ਮੇਰੇ ਅੰਦਰ ਬਲਦੀ ਹੈ, ਕਿਸੇ ਦੂਜੇ ਦੇ ਤੇ ਨਹੀਂ। ਹੋ ਸਕਦਾ ਹੈ ਮੈਂ ਕ੍ਰੋਧ ਵਿੱਚ ਕੁਬੋਲ ਕਿਸੇ ਨੂੰ ਬੋਲਾਂ, ਉਹ ਅੱਗਿਓਂ ਸ਼ਾਂਤ ਚਿੱਤ ਹੋਵੇ, ਉਹ ਇਗਨੋਰ ਹੀ ਕਰ ਦੇਵੇ।
ਅੱਗ ਦਾ ਸੁਭਾਅ ਹੈ, ਜਿਸ ਵਿੱਚੋਂ ਪੈਦਾ ਹੋਵੇਗੀ ਉਸ ਨੂੰ ਰਾਖ ਕਰੇਗੀ। ਹਰ ਵਿਕਾਰ ਅੱਗ ਹੈ। ਤੇ ਮਨ ਨੂੰ ਇਹੀ ਤਾਂ ਸਮਝਾਉਣਾ ਹੈ। ਗੁਰੂ ਨੇ ਮੱਤ ਦਿੱਤੀ, ਜਿਸ ਨੇ ਮੰਨ ਲਈ, ਸਤਿਗੁਰੂ ਕਹਿੰਦੇ ਨੇ ਉਸ ਦੀ ਅਵਸਥਾ ਤਾਂ ਬਿਆਨ ਹੀ ਨਹੀਂ ਕੀਤੀ ਜਾ ਸਕਦੀ। ਮੰਨੇ ਕੀ ਗਤ ਕਹੀ ਨਾ ਜਾਏ। ਜਿਸ ਨੇ ਮੰਨ ਲਿਆ ਉਸ ਦਾ ਜੀਵਨ ਬਦਲ ਗਿਆ। ਇੰਨਾ ਬਦਲਿਆ, ਇੰਨਾ ਬਦਲਿਆ ਕਿ ਉਹ ਰੱਬ ਦਾ ਰੂਪ ਹੋ ਨਿਬੜਿਆ। ਸਾਰੀਆਂ ਚੰਗਿਆਈਆਂ, ਸਾਰੇ ਗੁਣ ਉਸ ਮਨੁੱਖ ਵਿੱਚ ਆ ਗਏ ਜਿਸ ਨੇ ਗੁਰੂ ਦੀ ਮੱਤ ਨੂੰ ਮੰਨ ਲਿਆ। ਇਸ ਅਵਸਥਾ ਦੀ ਮਹਿਮਾ ਕੌਣ ਬਿਆਨ ਕਰ ਸਕਦਾ ਹੈ? ਸਤਿਗੁਰੂ ਕਹਿੰਦੇ ਨੇ ਕੋਈ ਵੀ ਨਹੀਂ, ਕੋਈ ਵੀ ਨਹੀਂ। ਮੈਨੂੰ ਤਾਂ ਇੰਜ ਪ੍ਰਤੀਤ ਹੁੰਦਾ ਹੈ ਕਿ ਸਤਿਗੁਰੂ ਇਨਕਲੂਡ ਕਰ ਰਹੇ ਨੇ ਆਪਣੇ ਆਪ ਨੂੰ ਵੀ ਵਿੱਚ ਕਿ ਕੋਈ ਵੀ ਨਹੀਂ। ਮੰਨੇ ਕੀ ਗਤ ਕਹੀ ਨਾ ਜਾਏ, ਜੋ ਕਹਿਆ ਜਾ ਨਹੀਂ ਸਕਦਾ ਉਹ ਕੋਈ ਵੀ ਨਹੀਂ ਆਖ ਸਕਦਾ। ਜੇ ਕੋਈ ਯਤਨ ਕਰੇ, ਜੇ ਕੋ ਕਹੈ ਪਿੱਛੇ ਪਛਤਾਏ, ਬਾਅਦ ਵਿੱਚ ਉਸ ਨੂੰ ਪਛਤਾਵਾ ਰਹਿ ਜਾਂਦਾ ਹੈ। ਪਛਤਾਵੇ ਦੇ ਮੋਟੇ ਤੌਰ ਤੇ ਦੋ ਕਾਰਨ ਹੋ ਸਕਦੇ ਨੇ ਬਿਆਨ ਕਰਨ ਤੋਂ ਬਾਅਦ, ਕੁਝ ਕਹਿਣ ਤੋਂ ਬਾਅਦ। ਇੱਕ ਹੈ ਕਿ ਅਸੀਂ ਕਿਸੇ ਦੀ ਸਿਫਤ ਦੇ ਪੁਲ ਬੰਨੀ ਜਾਈਏ, ਸਾਨੂੰ ਲੱਗੇ ਕਿ ਇਸ ਆਦਮੀ ਵਿੱਚ ਬੜੇ ਗੁਣ ਨੇ, ਲੇਕਿਨ ਆਉਣ ਵਾਲੇ ਸਮੇਂ ਵਿੱਚ ਧੋਖਾ ਹੋ ਜਾਏ, ਸਾਨੂੰ ਸੀ ਭੁਲੇਖਾ, ਤੇ ਉਹ ਏਡੇ ਵੱਡੇ ਗੁਨਾਹ ਕਰ ਗੁਜ਼ਰੇ ਕਿ ਸਾਨੂੰ ਵੀ ਸ਼ਰਮ ਆਵੇ, ਮੈਂ ਇਸ ਦੀ ਸਿਫਤ ਕਰਦਾ ਰਿਹਾ। ਇੱਕ ਪਛਤਾਵਾ ਤਾਂ ਇਹ ਵੀ ਹੁੰਦਾ ਹੈ। ਪਰ ਨਿਰੰਕਾਰ ਦੇ ਸੰਬੰਧ ਵਿੱਚ ਜਾਂ ਗੁਰੂ ਦੀ ਮੱਤ ਮੰਨਣ ਵਾਲੇ ਦੇ ਸੰਬੰਧ ਵਿੱਚ ਇਹ ਪਛਤਾਵਾ ਨਹੀਂ ਹੋਵੇਗਾ, ਕਿਉਂਕਿ ਉਸਨੇ ਜੀਵਨ ਬਦਲ ਲਿਆ। ਉੱਥੇ ਪਛਤਾਵਾ ਹੋਰ ਹੈ। ਉੱਥੇ ਪਛਤਾਵਾ ਇਹ ਹੁੰਦਾ ਹੈ ਕਿ ਜਿੰਨਾ ਕੁ ਮੈਂ ਬਿਆਨ ਕੀਤਾ ਸੀ ਉਹ ਤਾਂ ਬੜਾ ਥੋੜਾ ਹੈ। ਜਿੰਨੀਆਂ ਕੁ ਸਿਫਤਾਂ ਮੈਂ ਭਗਤ ਦੀਆਂ ਕੀਤੀਆਂ, ਮੰਨਣ ਵਾਲੇ ਦੀਆਂ ਕੀਤੀਆਂ, ਆਪਣੇ ਵੱਲੋਂ ਤਾਂ ਮੈਂ ਬੜੀ ਤਾਰੀਫ ਕੀਤੀ, ਪਰ ਮੇਰਾ ਹਰ ਲਫ਼ਜ਼ ਛੋਟਾ ਜਾਪਦਾ ਹੈ। ਮੇਰੇ ਪਾਸ ਤਾਂ ਉਹ ਲਫ਼ਜ਼ ਹੀ ਨਹੀਂ ਜਿਨ੍ਹਾਂ ਨਾਲ ਮੈਂ ਮੰਨਣ ਵਾਲੇ ਦੀ ਸਿਫਤ ਆਖ ਸਕਾਂ। ਪਛਤਾਵਾ ਰਹਿ ਜਾਂਦਾ ਹੈ। ਦੋ ਚੀਜ਼ਾਂ ਦੇ ਸੰਬੰਧ ਵਿੱਚ ਗੌਰ ਨਾਲ ਦੇਖਣਾ। ਵੱਡੇ ਤੋਂ ਵੱਡਾ ਵਿਦਵਾਨ ਕੋਈ ਕਿਉਂ ਨਾ ਹੋਵੇ, ਬੜੇ ਵਖਿਆਨ ਕਰ ਸਕੇ, ਦੁਨੀਆ ਪਰੇ ਤੋਂ ਪਰੇ ਹੈ, ਲੇਕਿਨ ਜਿਸ ਵੇਲੇ ਉਹ ਭਗਵਾਨ ਦੇ ਸੰਬੰਧ ਵਿੱਚ ਕੋਈ ਬਿਆਨ ਕਰਦਾ ਹੈ, ਲੰਮੀ ਤਕਰੀਰ ਕਰਨ ਤੋਂ ਬਾਅਦ ਵੀ ਜਦ ਉਹ ਇਕੱਲਾ ਬੈਠ ਕੇ ਇਮਾਨਦਾਰੀ ਨਾਲ ਸੋਚਦਾ ਹੈ ਤੇ ਉਸ ਦੇ ਸਾਹਮਣੇ ਇੱਕ ਅਜੀਬ ਜਿਹੀ ਕਹਾਣੀ ਆ ਜਾਂਦੀ ਹੈ।
ਜੋ ਮੈਂ ਆਖਿਆ ਇਹ ਤਾਂ ਬਹੁਤ ਘੱਟ ਸੀ, ਇਹ ਗੱਲਾਂ ਤਾਂ ਰਹਿ ਹੀ ਗਈਆਂ। ਹਰ ਵਿਦਵਾਨ ਦੀ ਜ਼ਿੰਦਗੀ 'ਚ ਇਹ ਘਟਨਾ ਵਰਤਦੀ ਹੈ, ਕਿਉਂਕਿ ਅੰਤ ਤਾਂ ਆਉਣ ਵਾਲਾ ਨਹੀਂ। ਭਗਤ ਦੀ ਮਹਿਮਾ ਪ੍ਰਮਾਤਮਾ ਦੀ ਮਹਿਮਾ ਦੇ ਸਮਾਨ ਹੀ ਹੈ। ਲੱਖ ਬਿਆਨ ਕਰੋ, ਅੰਤ ਨਹੀਂ ਆਵੇਗਾ। ਜਿਸ ਨੂੰ ਮੰਨਣ ਦੀ ਜਾਚ ਆ ਗਈ, ਉਹ ਗੁਣਾਂ ਦਾ ਗਹਿਰਾ ਸਮੁੰਦਰ ਬਣ ਗਿਆ, ਥਾਹ ਨਹੀਂ ਪਾਈ ਜਾ ਸਕੇਗੀ। ਕੋਈ ਵੀ ਬਿਆਨ ਕਰੇ, ਉਸ ਨੂੰ ਅੰਤ ਵਿੱਚ ਪਛਤਾਵਾ ਇਉਂ ਹੁੰਦਾ ਹੈ ਕਿ ਜੋ ਮੈਂ ਕਿਹਾ ਉਹ ਬਹੁਤ ਥੋੜਾ ਸੀ। ਜੇ ਕੋ ਕਹੈ ਪਿੱਛੇ ਪਛਤਾਏ, ਕਾਗਦ ਕਲਮ ਨ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵੀਚਾਰ। ਇੱਕ ਸੀ ਬਿਆਨ ਕਰਨ ਦੀ ਕਲਾ, ਕੋਈ ਜ਼ਬਾਨ ਤੋਂ ਸਿਫਤ ਆਖਦਾ ਜਾਂ ਕੋਈ ਵੀ ਵਖਿਆਨ ਕਰਦਾ। ਕੋਈ ਸਮਾਂ ਸੀ ਜਦੋਂ ਮਨੁੱਖ ਨੂੰ ਇਹ ਗਿਆਨ ਨਹੀਂ ਸੀ ਕਿ ਆਵਾਜ਼ ਮਰਦੀ ਨਹੀਂ। ਉਸ ਦਾ ਖਿਆਲ ਸੀ ਹੁਣ ਮੈਂ ਬੋਲ ਦਿੱਤਾ ਹੈ, ਜਿਨ੍ਹਾਂ ਨੇ ਸੁਣ ਲਿਆ ਉੱਥੇ ਤੱਕ ਪਹੁੰਚ ਗਿਆ, ਪਰ ਅਗਾਂਹ ਆਉਣ ਵਾਲੇ ਸਮੇਂ ਵਿੱਚ ਲੋਕਾਂ ਨੂੰ ਇਹ ਗਿਆਨ ਕਿਵੇਂ ਮਿਲੇਗਾ? ਤਾਂ ਵਿਦਵਾਨ ਲੋਕ ਲਿਖਦੇ ਸਨ ਤੇ ਉਹਨਾਂ ਦਾ ਖਿਆਲ ਸੀ ਪੇਪਰ ਜ਼ਿਆਦਾ ਸਮਾਂ ਸੰਭਾਲਿਆ ਜਾ ਸਕਦਾ ਹੈ ਆਵਾਜ਼ ਨਾਲੋਂ। ਹਾਲਾਂਕਿ ਅੱਜ ਦੀ ਰਿਸਰਚ ਹੋਰ ਹੈ, ਉਹ ਬਿਲਕੁਲ ਅਲੱਗ ਹੈ। ਅੱਜ ਦਾ ਵਿਗਿਆਨ ਮੰਨਦਾ ਹੈ ਕਿ ਆਵਾਜ਼ ਕਦੀ ਮਰਦੀ ਨਹੀਂ, ਆਵਾਜ਼ ਦਾ ਵੀ ਪੋਲੂਸ਼ਨ ਹੈ, ਜੋ ਅਸੀਂ ਬੋਲ ਦਿੱਤਾ ਹੈ ਸਦਾ ਰਹੇਗਾ। ਕੌਣ ਜਾਣੇ ਸਾਡੇ ਵਹਿੰਦਿਆਂ ਨਹੀਂ ਤੇ ਅਗਾਂਹ ਸਾਡੀਆਂ ਪੀੜ੍ਹੀਆਂ ਦੇ ਵਹਿੰਦਿਆਂ ਸਹੀ ਇੱਕ ਸਮਾਂ ਉਹ ਵੀ ਆ ਜਾਏ ਜਦ ਵਿਗਿਆਨਕ ਪੁਰਾਣੀਆਂ ਆਵਾਜ਼ਾਂ ਨੂੰ ਪਕੜਨ ਵਿੱਚ ਪੂਰਨ ਤੌਰ ਤੇ ਨਾ ਸਹੀ ਜ਼ਿਆਦਾ ਸਮਰੱਥ ਹੋ ਜਾਣ, ਵਧੇਰੇ ਸਮਰੱਥ ਹੋ ਜਾਣ ਤੇ ਗੁਰੂ ਨਾਨਕ ਸਾਹਿਬ ਜੀ ਦਾ ਕੀਤਾ ਹੋਇਆ ਕੀਰਤਨ, ਭਾਈ ਮਰਦਾਨਾ ਜੀ ਦੀ ਵਜਾਈ ਹੋਈ ਰਬਾਬ ਉਹ ਵੀ ਸੁਣੀ ਜਾ ਸਕੇ, ਕਿਉਂਕਿ ਆਵਾਜ਼ ਮਰਦੀ ਨਹੀਂ। ਇਸ ਲਈ ਸੰਤ ਜਨ ਹਮੇਸ਼ਾ ਬੋਲਦੇ ਰਹੇ ਨੇ ਇਕੱਠਾਂ ਵਿੱਚ ਜਾ ਕੇ। ਉਹਨਾਂ ਨੂੰ ਜ਼ਰੂਰ ਇਸ ਰਮਜ਼ ਦਾ ਪਤਾ ਸੀ ਕਿ ਇਹ ਸ਼ਬਦ ਜਿਹੜੇ ਨੇ ਇਹ ਮਰਦੇ ਨਹੀਂ, ਸ਼ਬਦ ਸਦੀਵੀ ਹੈ, ਸ਼ਬਦ ਸਦੀਵੀ ਹੈ, ਸਦਾ ਰਹੇਗਾ। ਪਰ ਕੁਝ ਵਿਦਵਾਨਾਂ ਨੇ ਇਉਂ ਕੀਤਾ, ਉਹਨਾਂ ਆਖਿਆ ਸ਼ਾਇਦ ਆਵਾਜ਼ ਦਾ ਤਾਂ ਕੁਝ ਪਤਾ ਨਹੀਂ, ਕਾਗਜ਼ ਤੇ ਲਿਖਿਆ ਹੋਇਆ ਲੰਮਾ ਸਮਾਂ ਰਹਿ ਸਕਦਾ ਹੈ। ਉਹਨਾਂ ਸਿਫਤਾਂ ਲਿਖੀਆਂ, ਮੰਨਣ ਵਾਲਿਆਂ ਦੀਆਂ ਵੀ ਲਿਖੀਆਂ। ਪਰ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਜਿਸ ਨੂੰ ਨਾਮ ਮੰਨਣ ਦੀ ਜਾਚ ਆ ਗਈ, ਜਿਸ ਨੇ ਗੁਰੂ ਦੀ ਮੱਤ ਮੰਨ ਲਈ ਤੇ ਕਮਾ ਲਈ, ਮੰਨਣ ਦਾ ਮਤਲਬ ਹੀ ਕਮਾਉਣਾ ਹੈ, ਕੰਨ ਤਾਂ ਮੁਹਤਾਜ ਨੇ, ਕੋਈ ਬੋਲੇਗਾ ਤਾਂ ਸੁਣਨਗੇ, ਮਨ ਨੇ ਤਾਂ ਆਪਣੇ ਆਪ ਨੂੰ ਮਨਾਉਣਾ ਹੈ ਨਾ। ਜਿਸ ਵੇਲੇ ਮੰਨ ਲਈ, ਜ਼ਿੰਦਗੀ ਬਦਲ ਗਈ। ਉਸ ਬਦਲੀ ਹੋਈ ਜ਼ਿੰਦਗੀ ਦਾ ਵਖਿਆਨ ਨਾ ਬੋਲ ਕੇ ਪੂਰਾ ਕੀਤਾ ਜਾ ਸਕਦਾ ਹੈ, ਨਾ ਲਿਖ ਕੇ ਹੀ ਕੀਤਾ ਜਾ ਸਕਦਾ ਹੈ। ਕਾਗਦ ਕਲਮ ਨਾ ਲਿਖਣ ਹਾਰ, ਕਿਸੇ ਕਾਗਜ਼ ਤੇ ਪੂਰੀ ਤਾਰੀਫ ਨਹੀਂ ਲਿਖ ਸਕੋਗੇ। ਕਿਸੇ ਕਲਮ ਵਿੱਚ ਇਹ ਔਕਾਤ ਨਹੀਂ ਕਿ ਉਹ ਮੰਨਣ ਵਾਲੇ ਦੀ ਪੂਰੀ ਮਹਿਮਾ ਬਿਆਨ ਕਰ ਸਕੇ। ਲਿਖਣ ਵਾਲਾ ਵੀ ਕੀ ਕਰੇਗਾ? ਬੁੱਧੀ ਦੀ ਕੋਈ ਸੀਮਾ ਹੈ, ਪਰ ਜੋ ਪ੍ਰਭੂ ਨਾਲ ਜੁੜ ਗਿਆ ਹੈ ਉਹ ਸੀਮਾ ਤੋਂ ਪਰੇ ਹੋ ਗਿਆ ਹੈ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵੀਚਾਰ। ਗਰੁੱਪਾਂ ਦੇ ਗਰੁੱਪ ਬੈਠ ਕੇ, ਸਿਆਣੇ ਲੋਕ ਬੈਠ ਕੇ ਮੰਨਣ ਵਾਲਿਆਂ ਦੇ ਸੰਬੰਧ ਵਿੱਚ ਵੀ ਵਿਚਾਰਾਂ ਕਰਦੇ ਹਨ, ਸੋਚਦੇ ਹਨ ਕਿ ਇਸ ਵਿੱਚ ਕੀ ਕੀ ਗੁਣ ਆ ਗਏ, ਤੇ ਜ਼ਿੰਦਗੀਆਂ ਲੰਘ ਜਾਂਦੀਆਂ ਨੇ ਮੰਨਣ ਵਾਲਿਆਂ ਦੀ ਮਹਿਮਾ ਬਿਆਨ ਕਰਦਿਆਂ ਜ਼ਿੰਦਗੀ ਮੁੱਕ ਜਾਂਦੀ ਏ, ਮਹਿਮਾ ਨਹੀਂ ਮੁੱਕਦੀ। ਮੰਨੇ ਕਾ ਬਹਿ ਕਰਨ ਵੀਚਾਰ। ਪਰ ਇਹ ਮਹਾਨਤਾ ਨਾਮ ਦੀ ਹੈ। ਮੰਨਣ ਵਾਲਾ ਤਾਂ ਉਸ ਨੂੰ ਗ੍ਰਹਿਣ ਕਰਨ ਵਾਲਾ ਹੈ। ਜੋ ਮਹਾਨਤਾ ਮੰਨਣ ਵਾਲੇ ਵਿੱਚ ਆਈ ਹੈ, ਉਸ ਨਾਮ ਦੀ ਹੈ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮੰਨ ਜਾਣੈ ਮਨ ਕੋਏ। ਐਸਾ ਮੋਹ ਮਾਇਆ ਤੋਂ ਨਿਰਲੇਪ, ਕਾਲਖ ਤੋਂ ਪਰੇ ਪਰਮਾਤਮਾ ਦਾ ਨਾਮ ਹੈ, ਸਦਾ ਪਵਿੱਤਰ। ਜੇ ਕੋਈ ਮੰਨ ਲੈ ਤਾਂ ਉਸ ਦੀ ਜ਼ਿੰਦਗੀ ਵੀ ਉਸ ਜੈਸੀ ਪਵਿੱਤਰ ਬਣ ਜਾਏ। ਜੇ ਕੋ ਮੰਨ ਜਾਣੈ ਮਨ ਕੋਏ। ਗੱਲਾਂ ਨਾਲ ਮੰਨਣ ਦੀ ਕਹਾਣੀ ਨਹੀਂ ਬਣਦੀ। ਮਨ ਵਿੱਚ ਜਿਸ ਨੇ ਮੰਨ ਲਿਆ, ਉਹਦਾ ਸੁਭਾਅ ਬਦਲ ਗਿਆ। ਮਨ ਵਿੱਚੋਂ ਹੀ ਫੁਰਨੇ ਉੱਠਦੇ ਸਨ, ਉਹ ਬਦਲ ਗਏ। ਜੇ ਕੋ ਮੰਨ ਜਾਣੈ ਮਨ ਕੋਏ। ਅਗਲੀ ਪੌੜੀ ਹੈ, ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ। ਮੰਨਣ ਦੀ ਇਹ ਕਰਾਮਾਤ ਹੀ ਕਹਿ ਲਓ ਕਿ ਸੁਰਤੀ, ਆਪਾਂ ਸਰਵਣ ਕਰਨ ਵਿੱਚ ਸੁਰਤੀ ਦਾ ਜ਼ਿਕਰ ਕੀਤਾ ਸੀ ਸੁਣਿਆ ਦੀਆਂ ਪੌੜੀਆਂ ਵਿੱਚ, ਮੰਨਣ ਦੀ ਪੌੜੀ ਵਿੱਚ ਸੁਰਤ ਹੁਣ ਹੋਰ ਅਗਾਂਹ ਵਧੀ ਹੈ। ਸੁਣਨ ਵਿੱਚ ਸੀ ਕਿ ਟਿਕ ਜਾਓ ਔਰ ਸੁਣੋ ਤਾਂ ਕਿ ਕੰਨਾਂ ਰਾਹੀਂ ਜੋ ਸੰਦੇਸ਼ ਆ ਰਿਹਾ ਹੈ ਉਹ ਗਹਿਰਾਈ ਤੱਕ ਸਾਡੇ ਅੰਦਰ ਜਾ ਸਕੇ। ਹੁਣ ਜਦ ਚਲਾ ਗਿਆ ਹੈ, ਮਨ ਨੇ ਉਸ ਨੂੰ ਮੰਨ ਵੀ ਲਿਆ ਹੈ, ਹੁਣ ਇਹ ਸੁਰਤ ਦੋ ਕਦਮ ਹੋਰ ਅੱਗੇ ਵਧੀ। ਕਿਵੇਂ?
ਮੰਨੈ ਸੁਰਤ ਹੋਵੈ ਮਨ ਬੁੱਧ। ਪਹਿਲੀ ਗੱਲ ਹੈ ਮਨ ਹੋਸ਼ ਵਿੱਚ ਆ ਗਿਆ, ਸੁਰਤੀ ਹੈ ਹੋਸ਼, ਤੇ ਜ਼ਿੰਦਗੀ ਦਾ ਸਭ ਤੋਂ ਅਮੋਲਕ ਗਹਿਣਾ ਹੋਸ਼ ਹੈ। ਸਾਰੇ ਇੰਦਰੇ ਸਾਨੂੰ ਖਬਰ ਤਾਂ ਦੇ ਸਕਦੇ ਨੇ ਜੇ ਹੋਸ਼ ਹੋਵੇ। ਹੋਸ਼ ਨਾ ਹੋਵੇ, ਕਿਸੇ ਨੂੰ ਬੇਹੋਸ਼ ਕਰ ਦਿੱਤਾ ਜਾਏ, ਉਹ ਕੁਝ ਸੁਣ ਸਕੇਗਾ? ਕਦੀ ਨਹੀਂ। ਜ਼ਬਾਨ ਦਾ ਟੇਸਟ ਲੈ ਸਕੇਗਾ? ਬਿਲਕੁਲ ਨਹੀਂ। ਦੇਖ ਸਕੇਗਾ? ਨਹੀਂ। ਸਾਰੇ ਇੰਦਰੀਆਂ ਦੀ ਖਬਰ ਦਾ ਅਸਲੀ ਗ੍ਰਹਿਣ ਕਰਨ ਦਾ ਸਰੋਤ ਸਾਡੀ ਹੋਸ਼ ਹੈ। ਸਾਨੂੰ ਇਸੇ ਲਈ ਬਾਰ-ਬਾਰ ਹੁਸ਼ਿਆਰ ਕੀਤਾ ਹੈ ਸਤਿਗੁਰੂ ਜੀ ਨੇ, ਭਾਈ ਹੋਸ਼ ਵਿੱਚ ਆ। ਦੁਨੀਆ ਹੁਸ਼ਿਆਰ ਬੇਦਾਰ ਜਾਗਤ ਮੁਸੀਅਤ ਹੋਰੇ ਭਾਈ। ਤੁਸੀਂ ਕਹਿਣ ਮਾਤਰ ਜਾਗਦੇ ਹੋ ਪਰ ਲੁੱਟੀ ਦੇ ਜਾ ਰਹੇ ਹੋ। ਇਹ ਕਾਹਦੀ ਹੋਸ਼ ਹੋਈ? ਕਬੀਰ ਜੀ ਨੇ ਇੱਕ ਬਚਨ ਲਿਖਿਆ ਹੈ, ਉਹ ਕਹਿੰਦੇ ਨੇ ਆਦਮੀ ਸਿਆਣਾ ਤਾਂ ਬਹੁਤ ਬਣਦਾ ਹੈ, ਬਹੁਤ ਬਣਦਾ ਹੈ, ਗਿਆਨ ਦੀਆਂ ਗੱਲਾਂ ਕਰਦਿਆਂ ਕੋਈ ਕਮੀ ਨਹੀਂ ਆਉਂਦੀ। ਪਰ ਅੱਗੇ ਜਾ ਕੇ ਉਹ ਇਹ ਵੀ ਕਹਿੰਦੇ ਨੇ, ਕਬੀਰ ਮਨ ਜਾਣੈ ਸਭ ਬਾਤ। ਮਨ ਨੂੰ ਖਬਰ ਤਾਂ ਮਿਲ ਗਈ, ਸੁਣ ਲਿਆ, ਖਬਰ ਮਿਲ ਗਈ, ਜਾਣ ਲਿਆ, ਮੰਨਿਆ ਨਹੀਂ। ਕਬੀਰ ਮਨ ਜਾਣੈ ਸਭ ਬਾਤ, ਜੇ ਮੰਨਿਆ ਹੁੰਦਾ ਤੇ ਔਗਣ ਨਾ ਕਰਦਾ। ਜਾਣਤ ਹੀ ਔਗਣ ਕਰੇ, ਫਿਰ ਵੀ ਔਗਣਾਂ ਵਿੱਚ ਫਸਿਆ ਹੋਇਆ ਹੈ। ਇਸ ਨੂੰ ਮੈਂ ਸਿਆਣਾ ਕਿਵੇਂ ਆਖਾਂ? ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸ਼ਲਾਤ। ਇਹ ਕਾਹਦੀ ਕੁਸ਼ਲਤਾ ਹੈ, ਕਾਹਦੀ ਵਡਿਆਈ ਹੈ, ਕਾਹਦੀ ਚਤੁਰਾਈ ਹੈ, ਸਿਆਣਪ ਹੈ? ਇਹ ਕੋਈ ਹੋਸ਼ ਵਾਲਾ ਕੰਮ ਹੈ? ਬਿਲਕੁਲ ਨਹੀਂ। ਕਾਹੇ ਕੀ ਕੁਸ਼ਲਾਤ, ਹਾਥ ਦੀਪ ਕੂਏ ਪਰ। ਹੱਥ ਵਿੱਚ ਦੀਵਾ ਵੀ ਫੜਿਆ ਹੋਇਆ ਹੈ, ਉਹ ਰੌਸ਼ਨੀ ਵੀ ਦੇ ਰਿਹਾ ਹੈ, ਡਿੱਗ ਫਿਰ ਖੂਹ ਵਿੱਚ ਰਿਹਾ ਹੈ। ਇਹਦਾ ਅਰਥ ਕੀ ਹੋਵੇਗਾ? ਤੈਨੂੰ ਹੋਸ਼ ਨਹੀਂ, ਹੋਸ਼ ਸੰਭਾਲੀ ਨਹੀਂ। ਜਿਸ ਨੇ ਮੰਨ ਲਿਆ ਉਹਦੀ ਸੁਰਤ ਬਦਲ ਗਈ, ਤੇ ਉਹ ਸੁਰਤੀ ਕਿੱਥੇ ਤੱਕ ਪੁੱਜੀ? ਮਨ ਵਿੱਚ। ਮਨ ਦਾ ਕੰਮ ਹੈ ਲੱਖ ਸੋਚਾਂ ਸੋਚਣੀਆਂ, ਕਦੀ ਇੱਧਰ ਕਦੀ ਉੱਧਰ, ਕਦੀ ਕੋਈ ਵਿਚਾਰ ਕਦੀ ਕੋਈ ਵਿਚਾਰ, ਪਲ ਵੀ ਟਿਕਦਾ ਨਹੀਂ। ਪਰ ਨਾ ਟਿਕਣ ਦਾ ਇੱਕ ਕਾਰਨ ਹੈ। ਇਹੋ ਮਨੁਆ ਖਿਨ ਨਾ ਟਿਕੈ ਬਹੁ ਰੰਗੀ, ਦਹਿ ਦਹਿ ਦਿਸ ਚਲ ਚਲ ਹਾਂਡੇ। ਟਿਕਣ ਦਾ ਕਾਰਨ ਹੈ ਇਸ ਦਾ ਲੋਭ। ਜਿੰਨਾ ਲੋਭ ਲਾਲਚ ਵਧੇਰੇ, ਓਨਾ ਭਟਕਦਾ ਫਿਰਦਾ ਹੈ।
ਲੇਕਿਨ ਜਿਸ ਵੇਲੇ ਗੁਰੂ ਦੀ ਮੱਤ ਸੁਰਤ ਵਿੱਚ ਵਸ ਗਈ, ਹੁਣ ਆਦਮੀ ਨੇ ਮਨ ਦੇ ਅੰਦਰ ਉਹ ਉਪਦੇਸ਼ ਨੂੰ ਮੰਨ ਲਿਆ ਤੇ ਮੰਨਣ ਦਾ ਸਦਕਾ ਹੁਣ ਮਨ ਭਟਕ ਨਹੀਂ ਸਕੇਗਾ, ਹੋਸ਼ ਵਿੱਚ ਰਹੇਗਾ। ਇਹ ਹੋਸ਼ ਦੱਸੇਗੀ ਜਿੱਧਰ ਜਾ ਰਿਹਾ ਹੈ ਉਹ ਵਿਖੜਾ ਪੈਂਡਾ ਹੈ, ਉਸ ਰਾਹ ਵਿੱਚ ਕੰਡੇ ਨੇ। ਹੋਸ਼ ਦਾ ਕੰਮ ਇਹ ਹੈ ਸਾਨੂੰ ਸੁਚੇਤ ਕਰ ਦੇਣਾ, ਜੇ ਅੱਗੇ ਖਾਈ ਹੈ ਤਾਂ ਦਿਸ ਪੈਣੀ। ਜਦ ਅਸੀਂ ਕੋਈ ਕਰਮ ਕਰਦੇ ਹਾਂ, ਅਗਰ ਉਸ ਵੇਲੇ ਹੋਸ਼ ਤੋਂ ਕੰਮ ਲੈ ਲਿਆ ਜਾਏ ਤਾਂ ਬੁਰਾ ਕਰਮ ਕਰਨ ਤੋਂ ਹਮੇਸ਼ਾ ਬਚ ਸਕੋਗੇ, ਕਿਉਂਕਿ ਹੋਸ਼ ਨੇ ਆਖਣਾ ਇਸ ਕਰਮ ਦੇ ਨਤੀਜੇ ਇਹ ਨਿਕਲ ਸਕਦੇ ਨੇ। ਮਾੜੇ ਨਤੀਜੇ ਤੋਂ ਹਰ ਕੋਈ ਡਰਦਾ ਹੈ, ਬੀਜ ਬੁਰਾ ਬੀਜਣ ਲੱਗਿਆ ਨਹੀਂ ਸੋਚਦਾ, ਇਹ ਗੱਲ ਵੱਖਰੀ ਹੈ। ਪਰ ਹੋਸ਼ ਮੰਨਣ ਵਾਲੇ ਦੀ ਸੁਰਤ ਮਨ ਨੂੰ ਕੰਟਰੋਲ ਵਿੱਚ ਕਰਨ ਲੱਗ ਪਈ। ਬੁੱਧੀ, ਜਿਸ ਵੇਲੇ ਇਹ ਬੁੱਧੀ ਅਸੀਂ ਆਖਨੇ ਹਾਂ ਦਿਮਾਗ ਨੂੰ, ਇਸ ਦੇ ਅੰਦਰ ਰੌਸ਼ਨੀ ਭਰ ਦਿੱਤੀ ਉਹ ਸੁਣੀ ਹੋਈ ਮੱਤ ਨੇ। ਹੁਣ ਰਸਤਾ ਕਲੀਅਰ ਹੈ। ਹੁਣ ਇਸ ਬੁੱਧੀ ਦੀਆਂ ਸੋਚਾਂ ਉਡਾਰੀਆਂ ਮਾਰਦੀਆਂ ਨੇ, ਲੱਖਾਂ ਆਕਾਸ਼ਾਂ ਪਾਤਾਲਾਂ ਦੀ ਸਮਝ ਲੈ ਆਉਂਦੀਆਂ ਨੇ। ਜਿਸ ਵੇਲੇ ਬੁੱਧੀ ਪੂਰਨ ਖੜਾਓ ਵਿੱਚ ਆ ਜਾਏ, ਖੇੜੇ ਵਿੱਚ ਆ ਜਾਏ। ਮੰਨੈ ਸੁਰਤ ਹੋਵੇ ਮਨ ਬੁੱਧ, ਬੁੱਧੀ ਪੂਰਨ ਹੋਸ਼ ਵਿੱਚ, ਮਨ ਦੀਆਂ ਚਲਾਕੀਆਂ ਸਮਝ ਆਉਣ ਲੱਗ ਪਈ, ਕੰਟਰੋਲ ਵਿੱਚ ਕਰ ਲਿਆ, ਦਿਮਾਗ ਦੀਆਂ ਉਚਾਈਆਂ ਬੁਲੰਦੀਆਂ ਵੱਧ ਗਈਆਂ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ। ਆਮ ਤੌਰ ਤੇ ਅਰਥ ਕੀਤਾ ਜਾਂਦਾ ਹੈ ਕਿ ਮਨੁੱਖ ਨੂੰ, ਸੁਣਨ ਵਾਲੇ ਸਰੋਤੇ ਨੂੰ ਜਿਸ ਨੇ ਮੰਨ ਲਿਆ, ਇਹ ਸਮਝ ਆ ਜਾਂਦੀ ਹੈ ਕਿ ਸਾਰੇ ਭਵਨਾਂ ਵਿੱਚ, ਸਾਰੇ ਹਿਰਦਿਆਂ ਵਿੱਚ, ਹਰ ਕਣ ਵਿੱਚ ਨਿਰੰਕਾਰ ਵਸਦਾ ਹੈ। ਬਹੁਤ ਵੱਡੀ ਗੱਲ ਹੈ ਇਹ ਸਮਝ ਆ ਜਾਏ। ਲੇਕਿਨ ਇਸ ਸੁਰਤ ਦੀ ਉਡਾਰੀ ਕਿੰਨੀ ਉੱਚੀ ਹੋ ਸਕਦੀ ਹੈ, ਵੀ ਕਾਂਟ ਇਮੈਜਿਨ it, ਅਸੀਂ ਖਿਆਲ ਵਿੱਚ ਵੀ ਨਹੀਂ ਲਿਆ ਸਕਦੇ। ਇਸੇ ਲਈ ਤਾਂ ਕੋਈ ਸੱਤ ਆਕਾਸ਼, ਕੋਈ ਸੱਤ ਪਤਾਲਾਂ ਤੇ ਰੁਕ ਗਿਆ। ਜਦ ਗੁਰੂ ਨਾਨਕ ਸਾਹਿਬ ਜੀ ਨੇ ਪੀਰ ਦਸਤਗੀਰ ਦੇ ਸਾਹਮਣੇ ਇਹ ਬਚਨ ਗਾਏ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਤੇ ਇੱਥੇ ਵੀ ਬਸ ਨਹੀਂ ਕੀਤੀ, ਓੜਕ ਓੜਕ ਭਾਲ ਥਕੇ ਵੇਦ ਕਹਿਨ ਇੱਕ ਬਾਤ, ਸਹਸ 18 ਕਹਿਨ ਕਤੇਬਾਂ ਅਸਲੂ ਇੱਕ ਧਾਤ। ਅੱਗੇ ਉਹਨਾਂ ਆਖਿਆ, ਲੇਖਾ ਹੋਏ ਤੇ ਲਿਖੀਐ, ਲੇਖੈ ਹੋਏ ਵਿਨਾਸ਼, ਨਾਨਕ ਵੱਡਾ ਆਖੀਐ ਆਪੇ ਜਾਣੈ ਆਪ।
ਮਨੁੱਖ ਦੀ ਬੁਲੰਦੀਆਂ ਤੋਂ ਬਹੁਤ ਉੱਚੀ ਕਹਾਣੀ ਹੈ ਇਹ, ਪਰ ਜਿੰਨੀ ਜਿੰਨੀ ਸੁਰਤ ਟਿਕਦੀ ਜਾਏ, ਮਨ ਮੰਨਦਾ ਜਾਏ, ਉਸ ਉਪਦੇਸ਼ ਵਿੱਚ ਲੀਨ ਹੁੰਦਾ ਜਾਏ, ਓਨੀ ਬੁੱਧੀ ਦੀ ਉਡਾਰੀ ਉੱਚੀ ਲੱਗ ਜਾਂਦੀ ਏ। ਪੀਰ ਦਸਤਗੀਰ ਦੇ ਬੇਟੇ ਨੂੰ ਸਤਿਗੁਰੂ ਜੀ ਨੇ ਨਾਲ ਲੀਤਾ, ਬੇਟਾ ਪੀਰ ਦਾ ਅੱਖੀਂ ਮੀਟ ਗਿਆ ਹਵਾਈ। ਕੋਈ ਰਾਕਟ ਤੇ ਨਹੀਂ ਸਨ ਉਹਨਾਂ ਦਿਨਾਂ ਵਿੱਚ, ਪਰ ਸੁਰਤ ਨੇ ਉਹ ਉਡਾਰੀਆਂ ਮਾਰੀਆਂ, ਉਸ ਨੂੰ ਵੀ ਗਿਆਨ ਕਰਵਾ ਦਿੱਤਾ। ਇਹ ਹੈ ਕਹਾਣੀ। ਮੰਨੈ ਸਗਲ ਭਵਨ ਕੀ ਸੁਧ, ਕੋਈ ਤਿੰਨ ਲੋਕ ਆਖਦਾ ਹੈ, ਕੋਈ ਕੁਝ। ਪ੍ਰਕਿਰਤੀ ਦੇ ਪਸਾਰੇ ਦਾ ਭਾਈ ਕੋਈ ਅੰਤ ਨਹੀਂ, ਬੇਅੰਤ ਨੇ ਬੇਅੰਤੀ ਰਚਨਾ ਰਚੀ ਹੈ, ਪਰ ਸੋਝੀ ਭਗਤ ਨੂੰ ਹਰ ਪਾਸੇ ਦੀ ਹੋ ਜਾਂਦੀ ਹੈ। ਮੰਨੈ ਸਗਲ ਭਵਨ ਕੀ ਸੁਧ, ਮੰਨੈ ਮੁਹ ਚੋਟਾਂ ਨਾ ਖਾਏ, ਮੰਨੈ ਜਮ ਕੈ ਸਾਥ ਨਾ ਜਾਏ। ਜਿਸ ਨੇ ਗੁਰਮਤ ਮੰਨ ਲਈ, ਨਾਮ ਮੰਨ ਲਿਆ, ਨੇਕੀ ਦਾ ਰਾਹ ਚੁਣ ਲਿਆ, ਉਹ ਚੋਟਾਂ ਕਿਉਂ ਖਾਏਗਾ? ਮੂੰਹ ਤੇ ਚੋਟਾਂ ਖਾਣੀਆਂ ਅਤ ਸ਼ਰਮਿੰਦਗੀ ਦੀ ਗੱਲ ਹੈ। ਤੇ ਚੋਟ ਉਸ ਵੇਲੇ ਖਾਂਦੇ ਆ ਜਦੋਂ ਬੇਧਿਆਨੀ ਨਾਲ ਚੱਲਨੇ ਆ, ਪੈਰ ਫਿਸਲ ਜਾਏ, ਡਿੱਗ ਪਏ। ਬੇਧਿਆਨੀ ਦੇ ਕੰਮ ਕੀਤੇ ਸਮਾਜ ਵਿੱਚੋਂ ਚੋਟਾਂ ਪਈਆਂ, ਦਰਗਾਹ ਦੀਆਂ ਚੋਟਾਂ ਪਈਆਂ। ਜਿਸ ਵੇਲੇ ਆਦਮੀ ਚੱਲਦਾ ਸੁਰਤ ਹੋਸ਼ ਵਿੱਚ ਹੈ, ਗੁਰੂ ਦੀ ਮੱਤ ਮੰਨ ਕੇ ਚੱਲਦਾ ਹੈ ਜ਼ਿੰਦਗੀ ਦੇ ਹਰ ਕਰਮ ਵਿੱਚ, ਉਹ ਚੋਟਾਂ ਕਿਉਂ ਖਾਏਗਾ? ਜਮਾਂ ਦੀਆਂ ਚੋਟਾਂ ਹੀ ਨਹੀਂ, ਸੰਸਾਰ ਦੀਆਂ ਚੋਟਾਂ ਤੋਂ ਵੀ ਬਚ ਜਾਂਦਾ ਹੈ। ਮੰਨੈ ਮੁਹ ਚੋਟਾਂ ਨਾ ਖਾਏ, ਮੰਨੈ ਜਮ ਕੈ ਸਾਥ ਨਾ ਜਾਏ। ਉਸ ਨੂੰ ਜਮਾਂ ਦੇ ਨਾਲ ਵਾਹ ਨਹੀਂ ਪੈਂਦਾ, ਜਮ ਨਹੀਂ ਉਸ ਤੇ ਕੋਈ ਜ਼ੋਰ ਪਾ ਸਕਦੇ। ਹਦਾਇਤ ਹੈ ਉੱਪਰੋਂ, ਬਾਣੀ ਵਿੱਚ ਲਿਖਿਆ ਹੈ, ਧਰਮ ਰਾਏ ਦਾ ਹੁਕਮ ਹੈ ਜਮਦੂਤਾਂ ਨੂੰ, ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹਉ ਨਾ ਤੂੰ ਨਹਿ ਛੁਟੈ ਨਿਕਟ ਨਾ ਜਾਈਓ ਦੂਤ। ਨਾ ਵਿਕਾਰਾਂ ਦੇ ਦੂਤ ਆ ਸਕਦੇ ਨੇ, ਨਾ ਜਮਦੂਤ ਆ ਸਕਦੇ ਨੇ, ਜਿੱਥੇ ਹਰੀ ਦਾ ਕੀਰਤਨ ਹੈ, ਸਿਫਤ ਸਲਾਹ ਹੈ। ਇਸ ਲਈ ਮੰਨੈ ਜਮ ਕੈ ਸਾਥ ਨਾ ਜਾਏ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਐਸਾ ਹੈ ਪ੍ਰਭੂ ਦਾ ਮੋਹ ਮਾਇਆ ਦੀ ਕਾਲਖ ਤੋਂ ਪਰੇ ਨਿਰਲੇਪ ਪਵਿੱਤਰ ਨਾਮ। ਕੋਈ ਮੰਨ ਕੇ ਦੇਖੇ। ਕੰਨ ਤੋਂ ਚੱਲੀ ਕਹਾਣੀ ਸੁਣਨ ਤੋਂ ਮਨ ਦੇ ਮੰਨਣ ਤੱਕ ਪੁੱਜ ਗਈ ਹੈ, ਤੇ ਇੱਥੇ ਹੀ ਸੰਪੂਰਨਤਾ ਹੈ। ਜੇ ਕੰਨਾਂ ਤੱਕ ਰਹਿ ਜਾਏ ਤਾਂ ਕਬੀਰ ਜੀ ਨੇ ਵੀ ਆਖਿਆ ਹੈ, ਉਹ ਕਹਿੰਦੇ ਨੇ, ਕਬੀਰ ਸਾਚਾ ਸਤਿਗੁਰ ਕਿਆ ਕਰੇ, ਜੋ ਸਿੱਖਾਂ ਮਹਿ ਚੂਕ, ਅੰਧੇ ਏਕ ਨ ਲਾਗਈ ਜਿਉ ਬਾਂਸ ਬਜਾਈਏ ਫੂਕ। ਸੁਣ ਕੇ ਇਧਰੋਂ ਦੂਜੇ ਕੰਨੋਂ ਕੱਢ ਦਿੱਤੀ ਤਾਂ ਕੀ ਅਰਥ ਹੈ? ਗੁਰੂ ਵੀ ਕੀ ਕਰੇ? ਗੁਰੂ ਮੱਤ ਦਿੰਦਾ ਹੈ, ਕੰਨਾਂ ਤੱਕ ਪਹੁੰਚਦੀ ਏ, ਮਨ ਤੱਕ ਪਹੁੰਚਾ ਲਓ, ਕਹਾਣੀ ਬਣ ਗਈ।
ਸਾਧੂ ਦਾ ਉਪਦੇਸ਼, ਗੁਰੂ ਦਾ ਉਪਦੇਸ਼ ਨਿਰੰਕਾਰ ਨਾਲ ਜੋੜਦਾ ਹੈ। ਇੱਕ ਪ੍ਰਸ਼ਨ ਕਮੈਂਟਸ ਵਿੱਚ ਬਲਵਿੰਦਰ ਭਮਰਾ ਜੀ ਨੇ ਕੀਤਾ ਸੀ, ਕਿਸ ਗੁਰੂ ਦੀ ਗੱਲ ਸੁਣੀਏ, ਕਿਸ ਸੰਤ ਦੀ ਗੱਲ ਸੁਣੀਏ, ਕਿਵੇਂ ਸੁਣੀਏ? ਕਿਸ ਸੰਤ ਦਾ ਕੋਈ ਪ੍ਰਸ਼ਨ ਨਹੀਂ ਮੇਰੇ ਵੀਰ। ਸੰਤ ਦੀ ਪਰਖ ਦਾ ਪਤਾ ਹੋਣਾ ਚਾਹੀਦਾ ਹੈ। ਸੰਤ ਕੋਈ ਗੋਲ ਦਸਤਾਰ ਸਜਾ ਕੇ ਨਹੀਂ ਬਣ ਜਾਂਦਾ, ਭਗਵੇਂ ਪਹਿਨ ਕੇ ਨਹੀਂ ਬਣ ਜਾਂਦਾ, ਕਾਲੇ ਪੀਲੇ ਚਿੱਟੇ ਜੋ ਮਰਜ਼ੀ ਪਹਿਨੇ। ਅਸੀਂ ਲਿਬਾਸ ਤੇ ਅਟਕ ਜਾਂਦੇ ਹਾਂ, ਇਸ ਲਈ ਧੋਖਾ ਖਾਂਦੇ ਹਾਂ। ਸਾਸ ਗਿਰਾਸ ਜਿਸ ਨੂੰ ਨਿਰੰਕਾਰ ਚੇਤੇ ਹੈ, ਉਹ ਸੰਤ ਹੈ। ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹ ਗ੍ਰਸਤੀ ਹੋਵੇ, ਵਿਹਲੜ ਬੈਠਾ ਹੋਇਆ ਸੰਤ ਹੋ ਜਾਏਗਾ, ਇਹ ਤਾਂ ਗੱਲਾਂ ਬਕਵਾਸ ਦੀਆਂ ਹਨ। ਕਿਰਤ ਕਰੇ, ਨਾਮ ਜਪੇ, ਵੰਡ ਕੇ ਛਕੇ। ਜਿਸ ਮਨੁੱਖ ਦਾ ਜੀਵਨ ਐਸਾ ਪਵਿੱਤਰ ਹੈ, ਜਿਸ ਦੇ ਪਾਸ ਬੈਠਿਆਂ, ਇੱਕ ਸ਼ਰਤ ਬਾਣੀ ਵਿੱਚ ਹੋਰ ਲਿਖੀ ਹੈ, ਆਵੈ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ। ਜਿਹਦੇ ਪਾਸ ਬੈਠ ਕੇ ਨਿਰੰਕਾਰ ਦੀ ਯਾਦ ਆ ਜਾਏ, ਉਸ ਨੂੰ ਸੁਣੋ। ਜਦ ਜਾਪੇ ਇਹ ਤੋੜ ਰਿਹਾ ਹੈ ਉਸ ਮਾਲਕ ਤੋਂ ਤੇ ਜੋੜ ਰਿਹਾ ਹੈ ਆਪਣੇ ਵੱਲ, ਇਹ ਜ਼ਰੂਰ ਠੱਗ ਹੈ, ਇਸ ਤੋਂ ਬਚ ਜਾਓ। ਗੁਰੂ ਦਾ ਇੱਕ ਇੱਕ ਬਚਨ ਸਾਨੂੰ ਸਾਵਧਾਨ ਕਰਦਾ ਹੈ। ਗੁਰੂ ਦੀ ਬਾਣੀ ਨੂੰ ਕਸਵੱਟੀ ਬਣਾ ਲਓ, ਧੋਖਾ ਨਹੀਂ ਖਾਓਗੇ। ਸਤਿਗੁਰੂ ਕਿਰਪਾ ਕਰਨ, ਅਸੀਂ ਗੁਰਬਾਣੀ ਦੀ ਵਿਚਾਰ ਕਹਿਣ ਸੁਣਨ ਤੋਂ ਬਾਅਦ ਮੰਨਣ ਵਾਲੇ ਵੀ ਬਣੀਏ ਤੇ ਮੰਨ ਕੇ ਜੀਵਨ ਸਵਾਰ ਸਕੀਏ। ਭੁੱਲਾਂ ਅਨੇਕ ਹੋਈਆਂ ਹੋਣਗੀਆਂ, ਖਿਮਾ ਕਰ ਦੇਣੀਆਂ। ਅਖੀਰ ਵਿੱਚ ਉਹੀ ਬੇਨਤੀ ਸਾਰੇ ਸਰੋਤਿਆਂ ਤੇ ਦਰਸ਼ਕਾਂ ਦੇ ਅੱਗੇ ਹੈ ਕਿ ਜਿੱਥੇ ਆਪ ਜੀ ਸਰਵਣ ਕਰਦੇ ਹੋ, ਉੱਥੇ ਗੁਰਬਾਣੀ ਪ੍ਰਚਾਰ ਦੇ ਪ੍ਰਸਾਰ ਵਿੱਚ ਵੀ ਹਿੱਸਾ ਪਾਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਸਬਸਕ੍ਰਾਈਬ ਕਰੋ। ਬਹੁਤ ਧੰਨਵਾਦੀ ਹੋਵਾਂਗੇ। ਵਾਹਿਗੁਰੂ ਜੀ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਭੁੱਲਾਂ ਖਿਮਾ ਕਰਦਿਆਂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।